A B C Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖ਼ਬਰਨਾਮਾ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਅੱਜ ਦੀਆਂ ਦੇਸ਼ ਪੱਧਰ ਦੀਆਂ ਪ੍ਰਮੁੱਖ ਖਬਰਾਂ। ਕਾਂਗਰਸ ਪਾਰਟੀ ਦੇ ਕੌਮੀ ਪ੍ਰਧਾਨ ਦੀ ਦੇਸ਼ ਦੇ ਪ੍ਰਧਾਨ ਮੰਤਰੀ narendra modi ਤੇ ਵੱਡੀ ਟਿੱਪਣੀ, ਕਹਿੰਦ ਕਿਹਾ ਕਿ ਰਾਮ ਮੰਦਿਰ ਅਤੇ ਬੀਚ ਤੇ ਜਾ ਕੇ ਫੋਟੋ ਸੈਸ਼ਨ ਜ਼ਰੂਰ ਕਰਵਾਉਂਦੇ ਨੇ, ਪਰ ਮਣੀਪੁਰ ਨਹੀਂ ਜਾਂਦੇ। ਕੇਂਦਰ ਸਰਕਾਰ ਵੱਲੋਂ ਦਵਾਈ ਕੰਪਨੀਆਂ ਦੇ ਲਈ ਨਵੇਂ ਮੈਨੂਫੈਕਚਰਿੰਗ ਸਟੈਂਡਰਡ ਬਣਾਏ ਗਏ। ਜੈਪੁਰ ਵਿੱਚ ਪ੍ਰਾਈਮ ਮਿਨਿਸਟਰ narendra modi ਨੂੰ ਕਾਲੇ ਝੰਡੇ ਦਿਖਾਉਣ ਦੀ ਧਮਕੀ, ਡੀਜੀ ਸਮੇਤ ਕਈ ਵੱਡੇ ਪੁਲਿਸ ਅਧਿਕਾਰੀ ਮੀਟਿੰਗ 'ਚ ਸ਼ਾਮਲ। ਰਾਸ਼ਨ ਘੁਟਾਲਾ ਮਾਮਲੇ ਦੇ ਵਿੱਚ ਟੀਮ ਟੀਐਮਸੀ ਨੇਤਾ ਦੀ ਹੋਈ ਗ੍ਰਿਫਤਾਰੀ। ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਤੇ ਵੱਡੇ ਇਲਜ਼ਾਮ। ਐਨਸੀਪੀ ਦੇ ਵਿਧਾਇਕ ਜਤਿੰਦਰ ਆਵਾੜ ਦੇ ਖਿਲਾਫ ਤਿੰਨ ਮੁਕੱਦਮੇ ਦਰਜ, ਭਗਵਾਨ ਰਾਮ ਨੂੰ ਲੈ ਕੇ ਕੀਤੀ ਗਈ ਸੀ ਬੇਹੱਦ ਇਤਰਾਜ਼ਯੋਗ ਟਿੱਪਣੀ। ਭਾਰਤੀ ਜਨਤਾ ਪਾਰਟੀ ਦੇ ਵਿਧਾਇਕ ਸੁਨੀਲ ਕਾਂਬਲੇ ਦੇ ਖਿਲਾਫ ਮਾਮਲਾ ਦਰਜ, ਔਨ ਡਿਊਟੀ ਪੁਲਿਸ ਦੇ ਸਿਪਾਹੀ ਨੂੰ ਚਪੇੜ ਮਾਰਨ ਤੇ ਹੋਇਆ ਮਾਮਲਾ ਦਰਜ। ਕੇਂਦਰੀ ਵਿਦੇਸ਼ ਮੰਤਰੀ ਜੈ ਸ਼ੰਕਰ ਨੇ ਕਿਹਾ ਕਿ ਇਹਨਾਂ ਦਸ ਸਾਲਾਂ ਦੇ ਵਿੱਚ ਦੇਸ਼ ਦੇ ਵਿੱਚ ਬਹੁਤ ਸਾਰੇ ਹੋਏ ਬਦਲਾਅ। ਅਤੇ ਦਿੱਲੀ ਦੇ ਮੁੱਖ ਮੰਤਰੀ arvind kejriwal ਨੇ ਬਜਟ ਦੀ ਮੀਟਿੰਗ ਚੱਲਦੇ ਗੁਜਰਾਤ ਦਾ ਦੌਰਾ ਟਾਲਿਆ। ਹੁਣ ਖਬਰਾਂ ਵਿਸਥਾਰ ਨਾਲ। ਕਾਂਗਰਸ ਪਾਰਟੀ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਕਿਹਾ ਕਿ ਮਣੀਪੁਰ ਦੇ ਵਿੱਚ ਬੜੀ ਅਫਸੋਸਜਨਕ ਘਟਨਾਵਾਂ ਹੋਈਆਂ ਨੇ, ਪਰ ਦੇਸ਼ ਦੇ ਪ੍ਰਧਾਨ ਮੰਤਰੀ narendra modi ਕਦੀ ਵੀ ਉੱਥੇ ਨਹੀਂ ਗਏ, ਪਰ ਰਾਮ ਮੰਦਿਰ ਸਾਈਟ ਜਾਂ ਬੀਚ ਤੇ ਜਾ ਕੇ ਉਹ ਜ਼ਰੂਰ ਆਪਣਾ ਫੋਟੋ ਸੈਸ਼ਨ ਕਰਵਾਉਂਦੇ ਨੇ। ਉਹਨੇ ਕਿਹਾ ਕਿ ਉਹ ਮੁੰਬਈ ਜਾਂ ਕੇਰਲ ਜਾਂਦੇ ਨੇ, ਹਰ ਜਗ੍ਹਾ ਜਾਂਦੇ ਨੇ, ਆਪਣੀ ਹਰ ਜਗ੍ਹਾ ਉਹ ਫੋਟੋ ਦੇਖਦੇ ਨੇ, ਪਰ ਜਿਸ ਤਰ੍ਹਾਂ ਫੋਟੋ ਖਿਚਾਉਂਦੇ ਨੇ ਜਿਵੇਂ ਭਗਵਾਨ ਦਰਸ਼ਨ ਦੇ ਰਹੇ ਹੋਣ, ਲੇਕਿਨ ਇਹ ਮਹਾਂਪੁਰਸ਼ ਮਣੀਪੁਰ ਕਿਉਂ ਨਹੀਂ ਜਾਂਦੇ? ਖੜਗੇ ਚੌਦਾਂ ਜਨਵਰੀ ਨੂੰ ਸ਼ੁਰੂ ਹੋਣ ਵਾਲੇ ਭਾਰਤ ਜੋੜੋ ਨਿਆਏ ਯਾਤਰਾ ਦੇ ਬਾਰੇ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸੀ। ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਮਣੀਪੁਰ ਤੋਂ ਸ਼ੁਰੂ ਹੋ ਰਹੀ ਇਹ ਯਾਤਰਾ ਦੇਸ਼ ਦੇ ਸਮਾਜਿਕ, ਆਰਥਿਕ, ਰਾਜਨੀਤਿਕ ਅਤੇ ਬੁਨਿਆਦੀ ਮੁੱਦਿਆਂ ਨੂੰ ਲੈ ਕੇ ਕੱਢੀ ਜਾ ਰਹੀ ਹੈ। ਅਸੀਂ ਇਸ ਦੇ ਸਮਰਥਨ ਵਾਸਤੇ ਦੇਸ਼ ਵਾਸੀਆਂ ਨੂੰ ਅਪੀਲ ਵੀ ਕਰਦੇ ਹਾਂ। ਕਾਂਗਰਸ ਦੇ ਪ੍ਰਧਾਨ ਨੇ ਕਿਹਾ ਕਿ ਯਾਤਰਾ ਜਨ ਜਾਗ੍ਰਿਤੀ ਦੇ ਲਈ ਹੈ। ਇਸ ਯਾਤਰਾ ਦੇ ਜ਼ਰੀਏ ਅਸੀਂ ਗਰੀਬਾਂ ਅਤੇ ਸਮਾਜ ਦੇ ਵੱਖ-ਵੱਖ ਵਰਗਾਂ ਨਾਲ ਜੁੜੇ ਲੋਕਾਂ ਨੂੰ ਜੋੜਨ ਦਾ ਯਤਨ ਕਰਾਂਗੇ। ਕਾਂਗਰਸ ਦੇ ਸਾਰੇ ਨੇਤਾ ਇਹਨੂੰ ਸਫਲ ਬਣਾਉਣ ਵਾਸਤੇ ਪੂਰੀ ਜ਼ੋਰ ਲਗਾ ਰਹੇ ਨੇ। ਉਹਨਾਂ ਕਿਹਾ ਕਿ ਉਹ ਖੁਦ ਚਾਹੁੰਦੇ ਨੇ ਕਿ ਇੰਡੀਆ ਗੱਠਜੋੜ ਦੇ ਨੇਤਾ ਵੀ ਇਸ ਯਾਤਰਾ ਦੇ ਨਾਲ ਜੁੜਨ ਅਤੇ ਸਫਲ ਬਣਾਉਣ। ਇਸ ਦੌਰਾਨ ਕੌਮੀ ਪ੍ਰਧਾਨ ਕਾਂਗਰਸ ਪਾਰਟੀ ਦੇ ਨੇ ਇਸ ਯਾਤਰਾ ਦਾ ਲੋਗੋ ਅਤੇ ਟੈਗਲਾਈਨ ਵੀ ਜਾਰੀ ਕੀਤਾ। ਖੜਗੇ ਨੇ ਇਹ ਵੀ ਕਿਹਾ ਕਿ ਬੀਤੇ ਦਿਨ ਸੰਸਦ ਵਿੱਚ ਹੋਈ ਕਾਰਵਾਈ ਨੂੰ ਲੈ ਕੇ ਅਸੀਂ ਆਪਣੀ ਗੱਲ ਰੱਖੀ, ਲੇਕਿਨ ਉਹਨਾਂ ਕਿਹਾ ਕਿ ਸਾਨੂੰ ਸੰਸਦ ਦੇ ਵਿੱਚ ਦੇਸ਼ ਦੇ ਨਾਲ ਜੁੜੇ ਮੁੱਦਿਆਂ ਦੀ ਜਿਹੜੀ ਗੱਲ ਆ ਜਾਂ ਮੁੱਦੇ ਉਠਾਉਣ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਸਰਕਾਰ ਸਾਨੂੰ ਸੰਸਦ ਦੇ ਵਿੱਚ ਬੋਲਣ ਨਹੀਂ ਦਿੰਦੀ। ਔਰ ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਦਫਾ ਹੋਇਆ ਕਿ ਜਦੋਂ ਸਰਕਾਰ ਨੇ ਇੱਕ ਸੌ ਛਿਆਲੀ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਸੀ। ਇਸ ਲਈ ਅਸੀਂ ਦੇਸ਼ ਦੇ ਮੁੱਦਿਆਂ ਨੂੰ ਹੁਣ ਉਠਾਉਣ ਲਈ ਇਹ ਯਾਤਰਾ ਕਰ ਰਹੇ ਹਾਂ। ਕੇਂਦਰ ਸਰਕਾਰ ਨੇ ਭਾਰਤੀ ਦਵਾਈ ਨਿਰਮਾਤਾ ਕੰਪਨੀਆਂ ਦੇ ਲਈ ਦਵਾਈ ਨਿਰਮਾਣ ਦੇ ਲਈ ਨਵੇਂ ਸਟੈਂਡਰਡ ਤੈਅ ਕਰ ਦਿੱਤੇ ਨੇ। ਦਵਾਈ ਕੰਪਨੀਆਂ ਨੂੰ ਇਸ ਸਾਲ ਨਵੇਂ ਮਾਨਕ ਦੰਡਾਂ ਦੇ ਆਧਾਰ ਤੇ ਹੀ ਦਵਾਈਆਂ ਦਾ ਨਿਰਮਾਣ ਕਰਨਾ ਹੋਵੇਗਾ। ਸਰਕਾਰ ਨੇ ਅਠਾਈ ਦਸੰਬਰ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕੰਪਨੀਆਂ ਨੂੰ ਨਿਰਦੇਸ਼ ਦੇ ਦਿੱਤੇ ਸਨ। ਦਰਅਸਲ ਵੀਹ ਸੌ ਬਾਈ ਵਿੱਚ ਭਾਰਤ ਵਿੱਚ ਬਣੀਆਂ ਦਵਾਈਆਂ ਤੋਂ ਵਿਦੇਸ਼ ਵਿੱਚ ਕਈ ਲੋਕਾਂ ਦੀ ਜਾਨ ਗਈ ਸੀ। ਇਹਦੇ ਚੱਲਦੇ ਕੇਂਦਰ ਸਰਕਾਰ ਨੇ ਫਾਰਮਾਸਿਊਟੀਕਲ ਇੰਡਸਟਰੀ ਦੀ ਸਕਰੂਟਨੀ ਵਧਾਉਣ ਦੇ ਲਈ ਕਦਮ ਉਠਾਉਣੇ ਸ਼ੁਰੂ ਕਰ ਦਿੱਤੇ ਨੇ। ਭਾਰਤੀ ਫਾਰਮਾਸਿਊਟੀਕਲ ਇੰਡਸਟਰੀ ਪੰਜਾਹ ਅਰਬ ਡਾਲਰ ਦੀ ਦੱਸੀ ਜਾ ਰਹੀ ਹੈ। ਇਸ ਨੋਟੀਫਿਕੇਸ਼ਨ ਵਿੱਚ ਸਰਕਾਰ ਨੇ ਲਿਖਿਆ ਕਿ ਮੈਨੂਫੈਕਚਰਿੰਗ ਨੂੰ ਆਪਣੇ ਫਾਰਮਾਸਿਊਟੀਕਲ ਪ੍ਰੋਡਕਟ ਦੀ ਕੁਆਲਿਟੀ ਦੇ ਲਈ ਜ਼ਿੰਮੇਵਾਰੀ ਲੈਣੀ ਹੋਵੇਗੀ, ਤਾਂ ਜੋ ਇਹ ਤੈਅ ਕੀਤਾ ਜਾ ਸਕੇ ਕਿ ਜ਼ਰੂਰੀ ਇਸਤੇਮਾਲ ਲਈ ਫਿੱਟ ਹੈ। ਲਾਇਸੈਂਸ ਦੇ ਲਈ ਜਿਨ੍ਹਾਂ ਚੀਜ਼ਾਂ ਦੀ ਜ਼ਰੂਰਤ ਹੋਵੇਗੀ, ਉਹਨਾਂ ਦਾ ਪਾਲਣ ਕੀਤਾ ਜਾਏਗਾ। ਇਹ ਮੈਨੂਫੈਕਚਰਿੰਗ ਹੀ ਜ਼ਿੰਮੇਦਾਰ ਹੋਵੇਗੀ ਕਿ ਉਸ ਦਾ ਜਿਹੜਾ ਪ੍ਰੋਡਕਟ ਸੇਫਟੀ ਜਾਂ ਕੁਆਲਿਟੀ ਦੇ ਵਿੱਚ ਕਮੀ ਦੇ ਕਾਰਨ ਅਗਰ ਪੇਸ਼ੈਂਟ ਦੀ ਜ਼ਿੰਦਗੀ ਖਤਰੇ ਵਿੱਚ ਤਾਂ ਨਹੀਂ ਪਵੇਗੀ। ਇਸ ਵਿੱਚ ਇਹ ਵੀ ਕਿਹਾ ਗਿਆ ਕੰਪਨੀਆਂ ਕਿਸੇ ਵੀ ਪ੍ਰੋਡਕਟ ਤੇ ਫਾਈਨਲ ਜਾਂ ਤਿਆਰ ਦੇ ਨਾਲ ਲੇਬਲ ਉਦੋਂ ਲਗਾਉਣਾ ਚਾਹੀਦਾ ਜਦੋਂ ਉਸ ਦੇ ਟੈਸਟ ਵਿੱਚ ਸੰਤੋਸ਼ਜਨਕ ਨਤੀਜੇ ਨਿਕਲ ਹੋਣ ਅਤੇ ਰਿਪੀਟ ਟੈਸਟਿੰਗ ਜਾਂ ਕਿਸੇ ਵੀ ਬੈਚ ਦੇ ਵੈਰੀਫਿਕੇਸ਼ਨ ਦੇ ਲਈ ਫਾਈਨਲ ਪ੍ਰੋਡਕਟ ਦੇ ਸੈਂਪਲ ਦੀ ਪ੍ਰਾਪਤ ਕੁਆਂਟਿਟੀ ਰੱਖੀ ਗਈ ਹੋਵੇ। ਸਿਹਤ ਮੰਤਰਾਲੇ ਨੇ ਅਗਸਤ ਵਿੱਚ ਕਿਹਾ ਸੀ ਕਿ ਦਸੰਬਰ ਵੀਹ ਸੌ ਬਾਈ ਵਿੱਚ ਇੱਕ ਸੌ ਬਾਹਠ ਡਰੱਗ ਫੈਕਟਰੀਆਂ ਨੂੰ ਇੰਸਪੈਕਸ਼ਨ ਵਿੱਚ ਪਾਇਆ ਗਿਆ ਸੀ ਕਿ ਕੱਚੇ ਮਾਲ ਦੀ ਟੈਸਟਿੰਗ ਨਹੀਂ ਕੀਤੀ ਜਾ ਰਹੀ। ਭਾਰਤ ਦੀ ਪਚਾਸੀ ਸੌ ਛੋਟੀ ਡਰੱਗ ਫੈਕਟਰੀਆਂ ਵਿੱਚ ਇੱਕ ਚੌਥਾਈ ਵਿੱਚ ਕੰਮ ਜਿਹੜਾ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਤੈਅ ਕੀਤੇ ਗਏ ਇੰਟਰਨੈਸ਼ਨਲ ਡਰੱਗ ਮੈਨੂਫੈਕਚਰਿੰਗ ਸਟੈਂਡਰਡ ਤੇ ਖਰੀ ਉਤਰੀ ਸੀ। ਨੋਟੀਫਿਕੇਸ਼ਨ 'ਚ ਵੀ ਕਿਹਾ ਗਿਆ ਕਿ ਵੱਡੀ ਫਾਰਮਾ ਕੰਪਨੀਆਂ ਨੂੰ ਛੇ ਮਹੀਨੇ ਦੇ ਅੰਦਰ ਅਤੇ ਛੋਟੀ ਫਾਰਮਾ ਕੰਪਨੀਆਂ ਨੂੰ ਇੱਕ ਸਾਲ ਦੇ ਅੰਦਰ ਇਹਨਾਂ ਵਿਸ਼ਿਆਂ ਤੇ ਜਵਾਬ ਦੇਣਾ ਹੋਵੇਗਾ। ਛੋਟੀ ਕੰਪਨੀਆਂ ਦੇ ਇਸ ਡੈਡਲਾਈਨ ਨੂੰ ਵਧਾਉਣ ਦੀ ਮੰਗ ਕੀਤੀ। ਇਹਨਾਂ ਕੰਪਨੀਆਂ ਦਾ ਕਹਿਣਾ ਕਿ ਇਨ ਸਟੈਂਡਰਡ ਤੇ ਖਰਾ ਉਤਰਨ ਲਈ ਜੋ ਇਨਵੈਸਟ ਕਰਨੇ ਹੋਣਗੇ, ਉਹਨਾਂ ਨੂੰ ਚੱਲਦੇ ਅੱਧੀ ਤੋਂ ਜ਼ਿਆਦਾ ਕੰਪਨੀਆਂ ਬੰਦ ਹੋ ਜਾਣਗੀਆਂ, ਕਿਉਂਕਿ ਉਹ ਪਹਿਲਾਂ ਹੀ ਘਾਟੇ ਵਿੱਚ ਨੇ। ਜੈਪੁਰ ਵਿੱਚ ਚੱਲ ਰਹੀ ਅਠਵੰਜਵੀਂ ਡੀਜੀ ਆਈਜੀ ਕਾਨਫਰੰਸ ਵਿੱਚ ਅੱਜ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਹਿੱਸਾ ਲਿਆ। ਕਾਨਫਰੰਸ ਦੇ ਵਿੱਚ ਖਾਲਿਸਤਾਨ ਅੱਤਵਾਦ, ਸਾਈਬਰ ਸੁਰੱਖਿਆ ਕਾਨੂੰਨਾਂ ਵਿੱਚ ਬਦਲਾਅ ਦੀ ਜ਼ਰੂਰਤ ਤੇ ਹਿਊਮਨ ਟ੍ਰੈਫਿਕਿੰਗ ਤੇ ਚਰਚਾ ਕੀਤੀ ਜਾਵੇਗੀ। ਮੋਦੀ ਨੇ ਹਰ ਰਾਜ ਵਿੱਚ ਡੀਜੀ ਜਿਹੜੇ ਨੇ ਡੀਜੀਪੀ ਦੇ ਨਾਲ ਮੁਲਾਕਾਤ ਕਰ ਰਹੇ ਨੇ ਤੇ ਉਸ ਤੋਂ ਬਾਅਦ ਕਾਨਫਰੰਸ ਨੂੰ ਸੰਬੋਧਨ ਵੀ ਕੀਤਾ। ਤਿੰਨ ਦਿਨ ਦੀ ਇਸ ਸੈਮੀਨਾਰ ਦੇ ਜਿਹੜਾ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਵੀ ਮੌਜੂਦ ਸਨ। ਜੈਪੁਰ ਦੇ ਰਾਜਸਥਾਨ ਇੰਟਰਨੈਸ਼ਨਲ ਸੈਂਟਰ ਵਿੱਚ ਹੋ ਰਹੀ ਇਸ ਕਾਨਫਰੰਸ ਦੇ ਦੂਸਰੇ ਦਿਨ ਪਹੁੰਚੇ ਦੇਸ਼ ਦੇ ਪ੍ਰਾਈਮ ਮਿਨਿਸਟਰ narendra modi ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਅਜੀਤ ਡੋਵਾਲ ਨੇ ਦੇਸ਼ ਦੇ ਪ੍ਰਾਈਮ ਮਿਨਿਸਟਰ ਦਾ ਸਵਾਗਤ ਕੀਤਾ। ਦੂਜੇ ਪਾਸੇ ਪ੍ਰਧਾਨ ਮੰਤਰੀ ਨੂੰ ਕਾਲੇ ਝੰਡੇ ਦਿਖਾਉਣ ਦੀ ਧਮਕੀ ਨੂੰ ਲੈ ਕੇ ਪੁਲਿਸ ਨੇ ਐਨ ਐਸ ਯੂ ਆਈ ਦੇ ਸੂਬਾ ਪ੍ਰਧਾਨ ਅਭਿਸ਼ੇਕ ਚੌਧਰੀ ਨੂੰ ਨਜ਼ਰਬੰਦ ਕੀਤਾ ਗਿਆ। ਵਿੰਗ ਦੇ ਦੂਸਰੇ ਵਰਕਰਾਂ ਨੂੰ ਵੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਪੁਲਿਸ ਵੱਲੋਂ ਕੀਤੀਆਂ ਗਈਆਂ ਨੇ। ਇਸ ਕਾਨਫਰੰਸ ਵਿੱਚ ਡੀਜੀਪੀ ਸਾਰੇ ਸੂਬਿਆਂ ਦੇ ਤੇ ਆਈਜੀ ਜਿਹੜੇ ਉਹ ਕਾਨਫਰੰਸ ਹਿੱਸਾ ਲੈ ਰਹੇ ਨੇ। ਇਸ ਵਿੱਚ ਅੱਤਵਾਦ ਨੂੰ ਖਤਮ ਕਰਨ ਦੇ ਲਈ ਸਾਰੇ ਸੂਬਿਆਂ ਦੇ ਡੀਜੀਪੀ ਜਿਹੜੇ ਨੇ ਉਹਨਾਂ ਕੋਲ ਸੁਝਾਅ ਮੰਗੇ ਜਾਣਗੇ। ਐਨ ਐਸ ਏ ਅਜੀਤ ਡੋਵਾਲ ਇਸ ਵਿਸ਼ੇ ਨੂੰ ਲੈ ਕੇ ਕਰੀਬ ਵੀਹ ਮਿੰਟ ਤੱਕ ਆਪਣਾ ਇਨਪੁਟ ਕਾਨਫਰੰਸ ਦੇ ਨਾਲ ਦੌਰਾਨ ਸਾਂਝਾ ਕਰਨਗੇ। ਸਾਈਬਰ ਸੁਰੱਖਿਆ ਤੇ ਤਿੰਨ ਘੰਟੇ ਚਰਚਾ ਹੋਵੇਗੀ। ਇਸ ਤਰ੍ਹਾਂ ਦੇਸ਼ ਦੇ ਕਈ ਵੱਡੇ ਸਾਈਬਰ ਐਕਸਪਰਟ ਅਤੇ ਸਾਈਬਰ ਟੀਮਾਂ ਨੂੰ ਨੂੰ ਵੀ ਸੱਦਿਆ ਗਿਆ। ਪ੍ਰਧਾਨ ਮੰਤਰੀ narendra modi ਨੂੰ ਸਾਈਬਰ ਸੁਰੱਖਿਆ ਤੇ ਕੀਤੇ ਜਾ ਰਹੇ ਕੰਮਾਂ ਨੂੰ ਲੈ ਕੇ ਵੀ ਜਾਣਕਾਰੀ ਦਿੱਤੀ ਗਈ ਹੈ। ਕਾਨੂੰਨ ਦੇ ਨੂੰ ਬਦਲੇ ਸਜ਼ਾ ਅਤੇ ਜੁਰਮਾਨਾ ਵਧਾਉਣ ਵਿੱਚ ਵਿਸ਼ਿਆਂ ਤੇ ਵੀ ਚਰਚਾ ਹੋਵੇਗੀ। ਇਸ ਵਿਸ਼ੇ ਨੂੰ ਕਰੀਬ ਚਾਰ ਘੰਟੇ ਦਾ ਸਮਾਂ ਦਿੱਤਾ ਗਿਆ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਸਮੇਤ ਕਈ ਦੂਜੇ ਸੂਬਿਆਂ ਦੇ ਜਿਹੜੇ ਪੁਲਿਸ ਦੇ ਡੀਜੀਪੀ ਉਹਨਾਂ ਨੇ ਆਪਣਾ ਪੱਖ ਰੱਖਿਆ। ਅੰਤਮ ਜਿਹੜਾ ਵਿਸ਼ਾ ਹਿਊਮਨ ਟ੍ਰੈਫਿਕਿੰਗ ਰੱਖਿਆ ਗਿਆ। ਇਸ ਘੰਟੇ ਦੋ ਘੰਟੇ ਇਸ ਤੇ ਚਰਚਾ ਹੋਵੇਗੀ। ਹਿਊਮਨ ਟ੍ਰੈਫਿਕਿੰਗ ਬਾਰੇ ਗ੍ਰਹਿ ਰਾਜ ਮੰਤਰੀ ਨਿਤਿਆਨੰਦ ਇੱਕ ਪ੍ਰੈਜੈਂਟੇਸ਼ਨ ਵੀ ਦੇਣਗੇ। ਇਸ ਤੋਂ ਬਾਅਦ ਇਹਨਾਂ ਦੇ ਜਿਹੜੇ ਅਸਲ ਮੂਲ ਕਾਰਨ ਜਾਂ ਕਿਵੇਂ ਰੋਕਿਆ ਜਾ ਸਕਦਾ ਉਸ ਤੇ ਵੀ ਚਰਚਾ ਹੋਵੇਗੀ। ਪੱਛਮੀ ਬੰਗਾਲ ਵਿੱਚ ਕਰੋਨਾ ਦੇ ਦੌਰਾਨ ਕਥਿਤ ਤੌਰ ਤੇ ਹੋਏ ਹਜ਼ਾਰਾਂ ਕਰੋੜ ਰੁਪਏ ਦੇ ਘੁਟਾਲੇ ਨੂੰ ਲੈ ਕੇ ਈਡੀ ਨੇ ਇੱਕ ਹੋਰ ਟੀਐਮਸੀ ਨੇਤਾ ਸ਼ੰਕਰ ਅਦਿਆ ਨੂੰ ਗ੍ਰਿਫਤਾਰ ਕਰ ਲਿਆ। ਜਾਂਚ ਏਜੰਸੀ ਨੇ ਇੱਕ ਹੋਰ ਦੋਸ਼ੀ ਟੀਐਮਸੀ ਨੇਤਾ ਸ਼ੇਖ ਸ਼ਾਹਜਹਾਂ ਨੂੰ ਵੀ ਗ੍ਰਿਫਤਾਰ ਕੀਤਾ। ਈਡੀ ਨੇ ਪੰਜ ਜਨਵਰੀ ਨੂੰ ਰਾਸ਼ਨ ਘੁਟਾਲੇ ਦੇ ਸਿਲਸਿਲੇ ਵਿੱਚ ਰਾਜ ਵਿੱਚ ਪੰਦਰਾਂ ਠਿਕਾਣਿਆਂ ਤੇ ਛਾਪਾ ਮਾਰਿਆ ਸੀ। ਟੀਮ ਨਾਰਥ ਚੌਵੀ ਪਰਗਨਾ ਜ਼ਿਲ੍ਹੇ ਦੇ ਸੰਦੇਸ਼ਖਾਲੀ ਪਿੰਡ ਵਿੱਚ ਸ਼ੇਖ ਸ਼ਾਹਜਹਾਂ ਅਤੇ ਸ਼ੰਕਰ ਅਦਾਇਆ ਦੇ ਘਰ ਵੀ ਰੇਡ ਪਾਉਣ ਗਈ ਸੀ। ਇਸ ਦੌਰਾਨ ਉਹਨਾਂ ਤੇ ਜਿਹੜੇ ਲੀਡਰਾਂ ਦੇ ਸਮਰਥਕਾਂ ਨੇ ਜਾਨਲੇਵਾ ਹਮਲਾ ਕਰ ਦਿੱਤਾ ਸੀ। ਈਡੀ ਨੇ ਸ਼ੁੱਕਰਵਾਰ ਰਾਤ ਹਮਲੇ ਨੂੰ ਲੈ ਕੇ ਇੱਕ ਬਿਆਨ ਵੀ ਜਾਰੀ ਕੀਤਾ ਸੀ। ਜਾਂਚ ਏਜੰਸੀ ਨੇ ਸਪੈਸ਼ਲ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਮੈਸੇਜ ਵੀ ਪਾਇਆ ਸੀ ਕਿ ਕਰੀਬ ਅੱਠ ਸੌ ਤੋਂ ਲੈ ਕੇ ਹਜ਼ਾਰ ਲੋਕਾਂ ਦੀ ਭੀੜ ਨੇ ਜਿਹੜਾ ਵਾ ਹੱਤਿਆ ਕਰਨ ਦੇ ਇਰਾਦੇ ਨਾਲ ਹਮਲਾ ਕੀਤਾ। ਭੀੜ ਦੇ ਕੋਲ ਡੰਡੇ, ਪੱਥਰ, ਇੱਟਾਂ ਵਰਗੇ ਕਈ ਜਿਹੜੇ ਨੇ ਉਹਨਾਂ ਦੇ ਜ਼ਰੀਏ ਹਮਲਾ ਕੀਤਾ। ਹਮਲੇ ਦੇ ਦੌਰਾਨ ਤਿੰਨ ਅਧਿਕਾਰੀਆਂ ਤੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ। ਫਿਲਹਾਲ ਉਹਨਾਂ ਦਾ ਇਲਾਜ ਚੱਲ ਰਿਹਾ। ਅਧਿਕਾਰੀਆਂ ਨੇ ਦੱਸਿਆ ਸੀ ਕਿ ਭੀੜ ਨੇ ਉਹਨਾਂ ਦੇ ਮੋਬਾਈਲ ਫੋਨ, ਲੈਪਟਾਪ, ਕੈਸ਼ ਅਤੇ ਵਾਲਟ ਵੀ ਖੋਹ ਲਏ ਸੀ। ਇਸ ਤੋਂ ਇਲਾਵਾ ਉਹਨਾਂ ਦੇ ਜਿਹੜੇ ਵਾਹਨ ਨੇ ਉਹਨਾਂ ਦੀ ਵੀ ਭੰਨ ਤੋੜ ਕਰ ਦਿੱਤੀ ਸੀ। ਕੇਂਦਰੀ ਮੰਤਰੀ ਧਰਮਿੰਦਰ ਪ੍ਰਧਾਨ ਨੇ ਈਡੀ ਅਫਸਰਾਂ ਤੇ ਹੋਏ ਹਮਲੇ ਦੀ ਨਿੰਦਾ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਕਾਨੂੰਨ ਦੇ ਪ੍ਰਤੀ ਕੋਈ ਵੀ ਸਨਮਾਨ ਨਹੀਂ ਰੱਖਣ ਵਾਲੇ ਤੇ ਆਪਣੇ ਕੁਕਰਮਾਂ ਦੇ ਲਈ ਜੇਲ੍ਹ ਜਾਣ ਤੋਂ ਡਰਨ ਵਾਲੇ ਲੋਕ ਜਾਂਚ ਏਜੰਸੀਆਂ ਤੇ ਹੀ ਹਮਲਾ ਕਰਦੇ ਨੇ। ਉਧਰ ਕਾਂਗਰਸ ਪਾਰਟੀ ਦੇ ਨੇਤਾ ਅਧੀਰ ਰੰਜਨ ਚੌਧਰੀ ਨੇ ਕਿਹਾ ਕਿ ਸੰਦੇਸ਼ ਖਾਲੀ ਵਿੱਚ ਜੋ ਘਟਨਾ ਹੋਈ, ਉਹ ਘਟਨਾ ਭਾਰਤ ਵਿੱਚ ਕਹੀਂ ਨਹੀਂ ਹੁੰਦੀ। ਅੱਜ ਗੁੰਡਿਆਂ ਵਿੱਚ ਇੰਨੀ ਹਿੰਮਤ ਹੈ ਕਿ ਇਸ ਦਾ ਉਦਾਹਰਨ ਇਹ ਘਟਨਾ ਇਸ ਰਾਜ ਵਿੱਚ ਸੱਤਾ ਧਿਰ ਪਾਰਟੀ ਅਤੇ ਪੁਲਿਸ ਦੇ ਵਿਚਕਾਰ ਜੋ ਨੈਕਸਸ ਆ, ਉਸ ਗੱਲ ਦਾ ਸਾਬਤ ਕਰਦੇ ਨੇ। ਕਾਨੂੰਨ ਵਿਵਸਥਾ ਦੀ ਸਥਿਤੀ ਦਿਨ ਬ ਦਿਨ ਬੰਗਾਲ ਵਿੱਚ ਵਿਗੜਦੀ ਜਾ ਰਹੀ ਹੈ, ਲੇਕਿਨ ਭਾਰਤੀ ਜਨਤਾ ਪਾਰਟੀ ਚੁੱਪ ਆ। ਇੱਕ ਠੋਸ ਕਦਮ ਉਠਾਉਣਾ ਸਮੇਂ ਦੀ ਮੰਗ ਹੈ, ਪਰ ਅਜਿਹਾ ਨਹੀਂ ਕੀਤਾ ਜਾ ਰਿਹਾ। ਛੱਤੀਸਗੜ੍ਹ ਵਿੱਚ ਵਿਧਾਨ ਸਭਾ ਚੋਣਾਂ ਦੇ ਦੌਰਾਨ ਭੂਪੇਸ਼ ਬਘੇਲ ਨੂੰ ਮਹਾਦੇਵ ਸੱਟਾ ਐਪ ਪ੍ਰਮੋਟਰ ਦੀ ਵੱਲੋਂ ਪੰਜ ਸੌ ਅੱਠ ਕਰੋੜ ਰੁਪਏ ਦਿੱਤੇ ਗਏ ਸੀ। ਇਹ ਖੁਲਾਸਾ ਈਡੀ ਨੇ ਚਾਰਜਸ਼ੀਟ ਵਿੱਚ ਕੀਤਾ। ਅਸੀਮ ਦਾਸ ਦੇ ਬਿਆਨ ਮੁਤਾਬਕ ਮਹਾਦੇਵ ਐਪ ਦੇ ਇੱਕ ਪ੍ਰਮੋਟਰ ਸ਼ੁਭਮ ਸੋਨੀ ਨੇ ਉਸ ਨੂੰ ਕੈਸ਼ ਪਹੁੰਚਾਉਣ ਦਾ ਕੰਮ ਸੌਂਪਿਆ ਗਿਆ ਸੀ। ਇਸ ਵਿੱਚ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ਈਡੀ ਰਾਜਨੀਤਿਕ ਆਕਾ ਦੇ ਇਸ਼ਾਰਿਆਂ ਤੇ ਸਾਜ਼ਿਸ਼ ਕਰ ਰਹੀ ਹੈ। ਈਡੀ ਦੇ ਮੁਤਾਬਕ ਮਾਮਲੇ ਵਿੱਚ ਇੱਕ ਹੋਰ ਰਾਜਦਾਰ ਮਿਲਿਆ, ਜਿਸ ਨੇ ਕਈ ਹੋਰ ਖੁਲਾਸੇ ਹੋ ਸਕਦੇ ਨੇ। ਇਹ ਰਾਜਦਾਰ ਨੇਤਾਵਾਂ ਅਤੇ ਅਫਸਰਾਂ ਤੱਕ ਪਹੁੰਚਣ ਵਾਲੇ ਪੈਸਿਆਂ ਦਾ ਹਿਸਾਬ ਕਿਤਾਬ ਰੱਖਦਾ ਸੀ। ਇਹਨੂੰ ਦਸ ਜਨਵਰੀ ਵਿੱਚ ਕੋਰਟ 'ਚ ਪੇਸ਼ ਕੀਤਾ ਜਾ ਸਕਦਾ। ਇਸ ਦੇ ਬਿਆਨ ਤੋਂ ਬਾਅਦ ਹੀ ਸ਼ੁਭਮ ਸੋਨੀ ਨੂੰ ਮਹਾਦੇਵ ਐਪ ਦਾ ਤੀਸਰਾ ਸੰਚਾਲਕ ਮੰਨਦੇ ਹੋਏ ਪ੍ਰਥਮ ਅਭਿਯੋਜਨ ਪ੍ਰਵਾਦ ਵਿੱਚ ਰੂਪ ਦੋਸ਼ੀ ਬਣਾਇਆ ਗਿਆ ਹੈ। ਪੁੱਛਗਿੱਛ ਤੋਂ ਵੀ ਪਤਾ ਚੱਲਿਆ ਕਿ ਅਸੀਮ ਦਾਸ ਨੂੰ ਪੱਚੀ ਅਕਤੂਬਰ ਵੀਹ ਸੌ ਤੇਈ ਨੂੰ ਸ਼ੁਭਮ ਸੋਨੀ ਨੇ ਦੁਬਈ 'ਚ ਸੱਦਿਆ ਸੀ। ਭੂਪੇਸ਼ ਬਘੇਲ ਤੱਕ ਰੁਪਏ ਪਹੁੰਚਾਉਣ ਦੇ ਲਈ ਉਸ ਨੂੰ ਨਕਦੀ ਉਪਲਬਧ ਕਰਵਾਈ ਗਈ ਸੀ। ਦਾਸ ਦੇ ਫੋਨ ਤੋਂ ਬਾਅਦ ਇੱਕ ਬਰਾਮਦ ਇੱਕ ਵਾਇਸ ਮੈਸੇਜ ਤੋਂ ਇਹ ਵੀ ਦਾਅਵਾ ਕੀਤਾ ਗਿਆ। ਦੋਸ਼ ਪੱਤਰ ਵਿੱਚ ਸ਼ੁਭਮ ਸੋਨੀ, ਅਨਿਲ ਕੁਮਾਰ ਅਗਰਵਾਲ ਉਰਫ ਅਤੁਲ ਅਗਰਵਾਲ, ਰੋਹਿਤ ਗੁਲਾਟੀ, ਭੀਮ ਸਿੰਘ ਜਾਦਵ ਅਤੇ ਅਸੀਮ ਦਾਸ ਸਮੇਤ ਕਈ ਹੋਰ ਦੋਸ਼ੀ ਵਿਅਕਤੀਆਂ ਦੇ ਨਾਮ ਸ਼ਾਮਲ ਨੇ। ਮਾਮਲੇ ਦੀ ਪੇਸ਼ੀ ਹੁਣ ਦਸ ਜਨਵਰੀ ਨੂੰ ਹੋਵੇਗੀ। ਐਨਸੀਪੀ ਸ਼ਰਦ ਗੁੱਟ ਦੇ ਵਿਧਾਇਕ ਜਤਿੰਦਰ ਆਹਵਾੜ ਦੇ ਨੇ ਭਗਵਾਨ ਰਾਮ ਨੂੰ ਮਾਸਾਹਾਰੀ ਕਹਿਣ ਤੇ ਜਿਹੜਾ ਵਿਵਾਦ ਉਹ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਨੂੰ ਲੈ ਕੇ ਉਹਨਾਂ ਦੇ ਖਿਲਾਫ ਪੂਨੇ, ਸਿਰੜੀ ਅਤੇ ਮੁੰਬਈ ਵਿੱਚ ਅਲੱਗ-ਅਲੱਗ ਤਿੰਨ ਪੁਲਿਸ ਸਟੇਸ਼ਨਾਂ 'ਚ ਮੁਕੱਦਮੇ ਦਰਜ ਹੋ ਚੁੱਕੇ ਨੇ। ਹਾਲਾਂਕਿ ਉਹਨਾਂ ਦੇ ਖਿਲਾਫ ਜਿਹੜਾ ਆਈਪੀਸੀ ਦੀ ਧਾਰਾ ਦੋ ਸੌ ਪਚਾਨਵੇਂ ਤਹਿਤ ਵੀ ਮੁਕੱਦਮਾ ਦਰਜ ਹੋ ਚੁੱਕਾ। ਇਸ ਵਿਧਾਇਕ ਨੇ ਭਗਵਾਨ ਰਾਮ ਤੇ ਦਿੱਤੇ ਵਿਵਾਦਿਤ ਬਿਆਨ ਨੂੰ ਲੈ ਕੇ ਚਾਹੇ ਮਾਫੀ ਵੀ ਮੰਗ ਲਈ ਸੀ, ਲੇਕਿਨ ਫਿਲਹਾਲ ਉਹਨਾਂ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੋ ਚੁੱਕੇ ਨੇ। ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਸੀ, ਅਗਰ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤਾਂ ਉਹਨਾਂ ਨੂੰ ਖੇਦ ਹੈ, ਉਹ ਖੇਦ ਵਿਅਕਤ ਕਰਦੇ ਨੇ। ਉਹਨਾਂ ਵੀ ਕਿਹਾ ਕਿ ਕੁਝ ਲੋਕ ਚੋਣਾਂ ਦੇ ਮੱਦੇਨਜ਼ਰ ਸ਼੍ਰੀ ਰਾਮ ਦਾ ਨਾਮ ਲੈ ਰਹੇ ਨੇ, ਜਦ ਕਿ ਸਾਡੇ ਦਿਲਾਂ ਦੇ ਵਿੱਚ ਰਾਮ ਕਣ ਕਣ ਵਿੱਚ ਵਸਿਆ ਹੋਇਆ। ਉਹਨੇ ਵੀ ਕਿਹਾ ਕਿ ਸੱਚ ਕਿੰਨਾ ਵੀ ਕੜਵਾ ਨਾ ਹੋ, ਜਿਹੜੀਆਂ ਪਰ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦੇ ਉਹ ਖੇਦ ਵਿਅਕਤ ਕਰ ਰਹੇ ਨੇ। ਸਾਡੇ ਸ਼ਰਦ ਪਵਾਰ ਸਾਹਿਬ ਨੇ ਸਾਨੂੰ ਇਹੋ ਹੀ ਸਿਖਾਇਆ।
ਦਰਅਸਲ ਇਸ ਵਿਧਾਇਕ ਨੇ ਤਿੰਨ ਜਨਵਰੀ ਨੂੰ ਸਿਡਨੀ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਸੀ ਕਿ ਰਾਮ ਸਾਡੇ ਨੇ, ਬਹੁਜਨਾਂ ਦੇ ਨੇ, ਭਗਵਾਨ ਰਾਮ ਸ਼ਿਕਾਰ ਕਰਕੇ ਖਾਂਦੇ ਸੀ, ਅਸੀਂ ਸ਼੍ਰੀ ਰਾਮ ਦੇ ਆਦਰਸ਼ਾਂ ਤੇ ਚੱਲ ਰਹੇ ਹਾਂ। ਰਾਮ ਨੂੰ ਆਦਰਸ਼ ਦੱਸ ਕੇ ਲੋਕਾਂ ਤੇ ਸ਼ਾਕਾਹਾਰੀ ਜਿਹੜਾ ਖਾਣਾ ਵਾ ਉਹ ਥੋਪਿਆ ਜਾ ਰਿਹਾ। ਇਸ ਤੋਂ ਬਾਅਦ ਜਦੋਂ ਉਹਨਾਂ ਨੇ ਬੇਹੱਦ ਇਤਰਾਜ਼ਯੋਗ ਟਿੱਪਣੀ ਕੀਤੀ ਤਾਂ ਉਸ ਤੋਂ ਬਾਅਦ ਅਜਿਤ ਗੁੱਟ ਦੇ ਜਿਹੜੇ ਐਨਸੀਪੀ ਵਰਕਰਾਂ ਨੇ ਥਾਣੇ ਸਥਿਤ ਉਸ ਵਿਧਾਇਕ ਦੇ ਘਰ ਵਿਰੋਧ ਵਿਰੋਧ ਪ੍ਰਦਰਸ਼ਨ ਵੀ ਕੀਤਾ। ਜਤਿੰਦਰ ਆਹਵਾੜ ਦੇ ਘਰ ਭਗਵਾਨ ਰਾਮ ਦੀ ਤਸਵੀਰ ਲੈ ਕੇ ਆਰਤੀ ਕਰਨ ਵੀ ਕਈ ਵਰਕਰ ਪਹੁੰਚੇ। ਉਹਨਾਂ ਨੇ ਜੈ ਸ਼੍ਰੀ ਰਾਮ ਅਤੇ ਜਤਿੰਦਰ ਮੁਰਦਾਬਾਦ ਦੇ ਨਾਅਰੇ ਵੀ ਲਗਾਏ। ਇਸ ਘਟਨਾ ਤੋਂ ਬਾਅਦ ਜਤਿੰਦਰ ਵਿਧਾਇਕ ਦੇ ਘਰ ਬਾਹਰ ਭਾਰੀ ਗਿਣਤੀ ਦੇ ਵਿੱਚ ਪੁਲਿਸ ਸੁਰੱਖਿਆ ਤੈਨਾਤ ਕੀਤੀ ਗਈ। ਹਾਲਾਂਕਿ ਵਿਵਾਦ ਖਤਮ ਨਹੀਂ ਹੋਇਆ, ਜਿਵੇਂ ਪ੍ਰਦਰਸ਼ਨਕਾਰੀ ਉੱਥੋਂ ਗਏ ਨੇ ਤੇ ਜਤਿੰਦਰ ਦੇ ਖਿਲਾਫ ਮੁਕੱਦਮੇ ਵੀ ਦਰਜ ਕੀਤੇ ਗਏ ਨੇ। ਦੇਸ਼ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਕੀ ਕੇਰਲਾ ਦੇ ਵਿੱਚ ਇੱਕ ਪ੍ਰੋਗਰਾਮ ਦੇ ਦੌਰਾਨ ਵੱਡੀਆਂ ਗੱਲਾਂ ਕੀਤੀਆਂ। ਉਹਨਾਂ ਵਿਕਸਿਤ ਭਾਰਤ ਸੰਕਲਪ ਯਾਤਰਾ ਦੇ ਦੌਰਾਨ ਕਿਹਾ ਕਿ ਪੀਐਮ ਮੋਦੀ ਦੀ ਗਰੰਟੀ ਅਜਿਹੀ ਚੀਜ਼ ਹੈ ਜਿਸ ਦਾ ਸਿਰਫ ਨਾ ਦੇਸ਼ ਵਿੱਚ ਬਲਕਿ ਦੁਨੀਆ ਵਿੱਚ ਵੀ ਵਿਸ਼ਵਾਸ ਕੀਤਾ ਜਾ ਰਿਹਾ। ਪਿਛਲੇ ਦਸ ਸਾਲਾਂ ਦੇ ਵਿੱਚ ਦੇਸ਼ ਵਿੱਚ ਬਹੁਤ ਸਾਰੇ ਬਦਲਾਅ ਆਏ ਨੇ। ਉਹਨਾਂ ਕਿਹਾ ਜਦੋਂ ਮੈਂ ਵਿਦੇਸ਼ ਦੌਰਿਆਂ ਤੇ ਹੁੰਦਾ ਤਾਂ ਲੋਕ ਭਾਰਤ ਵਿੱਚ ਆਏ ਬਦਲਾਵਾਂ ਤੇ ਉਹ ਗੱਲ ਕਰਨਾ ਚਾਹੁੰਦੇ ਨੇ। ਪੀਐਮ ਦੀ ਗਰੰਟੀ ਦਾ ਮਤਲਬ ਗੁੱਡ ਗਵਰਨੈਂਸ ਔਰ ਲੋਕਾਂ ਦੀ ਆਧਾਰਿਤ ਕੇਂਦਰਿਤ ਨੀਤੀਆਂ ਹਨ। ਉੱਥੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਬੰਗਲੌਰ ਵਿੱਚ ਕਿਹਾ ਸੀ ਕਿ ਅਯੋਧਿਆ ਦੇ ਰਾਮਲਲਾ ਮੰਦਿਰ ਦੇ ਉਦਘਾਟਨ ਤੇ ਦੁਨੀਆ ਭਰ ਦੀ ਨਜ਼ਰ ਹੈ। ਜੰਮੂ ਕਸ਼ਮੀਰ ਵਿੱਚ ਆਰਟੀਕਲ ਤਿੰਨ ਸੌ ਸੱਤਰ ਰੱਦ ਕਰਕੇ ਅਸੀਂ ਅਸੁਰੱਖਿਆ ਬਾਰੇ ਰਾਸਤੇ ਬੰਦ ਕਰ ਦਿੱਤੇ ਨੇ। ਪ੍ਰੋਗਰਾਮ ਵਿੱਚ ਉਹਨਾਂ ਨੇ ਆਪਣੀ ਕਿਤਾਬ ਵਾਈ ਇੰਡੀਆ ਮੈਟਰਸ ਤੇ ਵੀ ਚਰਚਾ ਕੀਤੀ ਸੀ। ਵਿਦੇਸ਼ ਮੰਤਰੀ ਨੇ ਕਿਹਾ ਕਿ ਦੁਨੀਆ ਭਰ ਵਿੱਚ ਭਾਰਤ ਦੀ ਇੱਕ ਛਾਪ ਹੈ, ਲੋਕਾਂ ਨੂੰ ਉਹਨਾਂ ਜਗ੍ਹਾ ਬਾਰੇ ਜਾਣਨਾ ਚਾਹੀਦਾ ਹੈ ਜਿੱਥੇ ਭਾਰਤੀ ਸੰਸਕ੍ਰਿਤ ਇਤਿਹਾਸਕ ਰੂਪ ਵਿੱਚ ਬਹੁਤ ਮਜ਼ਬੂਤ ਹੈ। ਉਹਨਾਂ ਕਿਹਾ ਕਿ ਸਾਨੂੰ ਜੈਸ਼ੰਕਰ ਨੇ ਇਹ ਵੀ ਕਿਹਾ ਕਿ ਸਾਲ ਉੱਨੀ ਸੌ ਅਠਤਾਲੀ ਵਿੱਚ ਕਸ਼ਮੀਰ ਮੁੱਦੇ ਨੂੰ ਸੰਯੁਕਤ ਰਾਸ਼ਟਰ ਸੁਰੱਖਿਆ ਕੌਂਸਲ ਵਿੱਚ ਜਿਹੜਾ ਲੈ ਕੇ ਜਾਣਾ ਇਹ ਬੁਨਿਆਦੀ ਗਲਤੀ ਸੀ, ਪਿਛਲੀ ਸਰਕਾਰਾਂ ਦੀ ਮੂਰਖਤਾ ਭਰਿਆ ਕਦਮ ਸੀ। ਮੁੱਦੇ ਨੂੰ ਅਜਿਹੀ ਅਦਾਲਤ ਵਿੱਚ ਲੈ ਕੇ ਗਏ ਨੇ ਜਿੱਥੇ ਜੱਜ ਤੁਹਾਡੇ ਭਾਰਤ ਦੇ ਖਿਲਾਫ ਖੜ੍ਹੇ ਸੀ। ਪੱਛਮੀ ਦੇਸ਼ਾਂ ਦਾ ਜਿਹੜਾ ਝੁਕਾਅ ਆ ਉਹ ਪਾਕਿਸਤਾਨ ਵੱਲ ਸੀ। ਦਿੱਲੀ ਦੇ ਮੁੱਖ ਮੰਤਰੀ ਅਤੇ aam aadmi party ਦੇ ਕੌਮੀ ਕਨਵੀਨਰ arvind kejriwal ਦਾ ਗੁਜਰਾਤ ਦੌਰਾ ਇੱਕ ਦਿਨ ਫਿਰ ਟਲ ਗਿਆ। ਉਹ ਹੁਣ ਐਤਵਾਰ ਨੂੰ ਗੁਜਰਾਤ ਜਾਣਗੇ। ਉਹਨਾਂ ਦਾ ਪਹਿਲਾ ਪ੍ਰੋਗਰਾਮ ਸੂਰਤ ਵਿੱਚ ਹੋਣਾ ਸੀ ਜੋ ਸ਼ਨੀਵਾਰ ਤੈਅ ਕੀਤਾ ਗਿਆ ਸੀ, ਲੇਕਿਨ ਦਿੱਲੀ ਵਿੱਚ ਵੀਹ ਸੌ ਚੌਵੀ ਵੀਹ ਸੌ ਪੱਚੀ ਦੇ ਬਜਟ ਦੀ ਮੀਟਿੰਗ ਦੇ ਚੱਲਦੇ ਉਹ ਗੁਜਰਾਤ ਨਹੀਂ ਜਾ ਸਕੇ। ਕੇਜਰੀਵਾਲ ਐਤਵਾਰ ਨੂੰ ਭਰੂਚ ਵਿੱਚ ਇੱਕ ਰੈਲੀ ਕਰਨ ਤੋਂ ਬਾਅਦ ਜੇਲ੍ਹ ਵਿੱਚ ਬੰਦ aam aadmi party ਦੇ ਵਿਧਾਇਕ ਚੇਤਰ ਵਸਾਵਾ ਦੇ ਨਾਲ ਵੀ ਮੁਲਾਕਾਤ ਕਰਨਗੇ। ਚੇਤਰ ਵਸਾਵਾ ਤੇ ਨਰਮਦਾ ਜ਼ਿਲ੍ਹੇ ਦੇ ਵਿੱਚ ਇੱਕ ਵਣ ਵਿਭਾਗ ਦੇ ਇੱਕ ਸਰਕਾਰੀ ਕਰਮਚਾਰੀ ਨੂੰ ਆਪਣੇ ਘਰ ਬੁਲਾ ਕੇ ਕੁੱਟਣ ਅਤੇ ਫਾਇਰਿੰਗ ਕਰਨ ਤੋਂ ਇਲਾਵਾ ਜਾਨੋਂ ਮਾਰਨ ਦੀ ਧਮਕੀ ਦੇ ਦੋਸ਼ ਲੱਗੇ ਸੀ, ਜਿਸ ਦੇ ਚੱਲਦਿਆਂ ਉਹਨਾਂ ਦੇ ਖਿਲਾਫ ਚਾਰ ਨਵੰਬਰ ਵੀਹ ਸੌ ਤੇਈ ਨੂੰ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਉਹ ਫਰਾਰ ਹੋ ਗਏ ਸੀ। ਉਹਨਾਂ ਨੇ ਹਾਈ ਕੋਰਟ ਤੋਂ ਐਂਟੀਸਪੇਟਰੀ ਬੇਲ ਲਗਾਈ ਸੀ, ਜਿਸ ਨੂੰ ਕੋਰਟ ਨੇ ਖਾਰਜ ਕਰ ਦਿੱਤਾ ਸੀ। ਪੰਦਰਾਂ ਦਸੰਬਰ ਨੂੰ ਉਹਨਾਂ ਨੇ ਸਰੈਂਡਰ ਕਰ ਦਿੱਤਾ ਸੀ, ਜਿਸ ਤੋਂ ਬਾਅਦ ਉਹ ਹੁਣ ਹਾਲੇ ਤੱਕ ਜੇਲ੍ਹ ਵਿੱਚ ਬੰਦ ਨੇ। ਸੰਸਦ ਵਿੱਚ ਹੋਈ ਵੱਡੀ ਸੁਰੱਖਿਆ ਦੇ ਵਿੱਚ ਕੁਤਾਹੀ ਨੂੰ ਲੈ ਕੇ ਜਿਹੜੇ ਛੇ ਕਥਿਤ ਦੋਸ਼ੀ ਨੇ, ਉਹਨਾਂ ਵਿੱਚੋਂ ਪੰਜ ਜਾਣਿਆਂ ਦਾ ਪੋਲੀਗ੍ਰਾਫ ਟੈਸਟ ਹੋਏਗਾ। ਦੋ ਕਥਿਤ ਦੋਸ਼ੀ ਮਨੋਰੰਜਨ ਅਤੇ ਸਾਗਰ ਨੇ ਨਾਰਕੋ ਐਨਾਲਿਸਿਸ ਅਤੇ ਬ੍ਰੇਨ ਮੈਪਿੰਗ ਟੈਸਟ ਲਈ ਕੋਰਟ ਵਿੱਚ ਆਪਣੀ ਸਹਿਮਤੀ ਦਿੱਤੀ ਹੈ। ਬਾਕੀ ਤਿੰਨ ਕਥਿਤ ਦੋਸ਼ੀਆਂ ਅਮੋਲ, ਲਲਿਤ ਅਤੇ ਮਹੇਸ਼ ਵੀ ਪੋਲੀਗ੍ਰਾਫੀ ਟੈਸਟ ਲਈ ਤਿਆਰ ਹੋ ਗਏ ਨੇ। ਛੇਵੇਂ ਜਿਹੜੇ ਦੋਸ਼ੀ ਅਤੇ ਸੰਸਦ ਦੇ ਬਾਹਰ ਨਾਅਰੇ ਲਗਾਉਣ ਵਾਲੀ ਲੜਕੀ ਨੀਲਮ ਆਜ਼ਾਦ ਨੇ ਪੋਲੀਗ੍ਰਾਫ ਟੈਸਟ ਕਰਨ ਤੋਂ ਮਨਾ ਕਰ ਦਿੱਤਾ। ਦਿੱਲੀ ਦੀ ਪਟਿਆਲਾ ਹਾਊਸ ਕੋਰਟ ਨੇ ਮਾਮਲੇ ਵਿੱਚ ਸੁਣਵਾਈ ਹੋਈ ਔਰ ਐਡੀਸ਼ਨਲ ਸੈਸ਼ਨ ਜੱਜ ਹਰਦੀਪ ਕੌਰ ਨੇ ਦਿੱਲੀ ਪੁਲਿਸ ਦੀ ਮੰਗ ਤੇ ਦੋਸ਼ੀਆਂ ਦੀ ਪੁਲਿਸ ਕਸਟਡੀ ਤੇਰਾਂ ਜਨਵਰੀ ਤੱਕ ਵਧਾ ਦਿੱਤੀ ਹੈ। ਫਿਲਹਾਲ ਦੇਸ਼ ਦਾ ਖਬਰਨਾਮਾ ਇੱਥੇ ਸਮਾਪਤ ਕਰਦੇ ਹਾਂ। ਵਧੇਰੇ ਖਬਰਾਂ ਜਾਣਨ ਲਈ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।